ਪਿੰਡ ਚੋਂ ਉੱਠ ਕੇ ਪਿੰਡ 'ਚ ਹੀ ਕਾਮਯਾਬ ਹੋਏ ਨੌਜਵਾਨ ਦੀ ਕਹਾਣੀ। ਜਦੋਂ ਮੈਂ ਗੋਬਿੰਦਗੜ੍ਹ ਕੰਮ ਸਿੱਖਦਾ ਸੀ ਤਾਂ ਕਈ ਮੁੰਡੇ ਟੀਚਰਾਂ ਕਰਦੇ ਕਿ ਲੋਕਾਂ ਦੇ ਭਾਂਡੇ ਮਾਂਜਦਾ, ਪਰ ਅੱਜ ਕਈ ਪਿੰਡਾਂ ਦੇ ਲੋਕ ਮੇਰੇ pizza ਹੱਟ ਤੇ pizza ਖਾਣ ਆਉਂਦੇ ਨੇ।
ਮੈਂ ਤਿੰਨ ਸਾਲ ਚ ਬਥੇਰਾ ਕੁਝ ਖੱਟਿਆ, ਪਿੰਡ ਨੂੰ ਸਾਰੇ ਨੂੰ ਪਤਾ। ਕੰਮ ਸਿੱਖਦਾ ਸੀ ਵੀਰੇ ਗੋਬਿੰਦਗੜ੍ਹ ਜਾ ਕੇ, ਉੱਥੇ ਬਹੁਤ ਟੀਚਰਾਂ ਕਰੀਆਂ ਕਈਆਂ। ਜਿਵੇਂ ਹੁਣ ਜਾਂਦੇ ਸੀ, ਅਗਲਾ ਕਹਿੰਦਾ ਲੋਕਾਂ ਦੇ ਭਾਂਡੇ ਮਾਂਜ।
ਉੱਥੇ ਮਹਿੰਗੀਆਂ ਸ਼ਹਿਰਾਂ 'ਚ ਤਾਂ, ਉਰੇ ਤਾਂ ਬਹੁਤ ਸਸਤਾ, ਨਾਲੇ ਚੀਜ਼ ਨਹੀਂ ਵਧੀਆ ਮਿਲਦੀ ਉੱਥੇ। ਇਹ ਵਧੀਆ ਬਣਾਉਂਦਾ ਵੀ ਰਹਿਣ ਇੱਕ ਨੰਬਰ ਆ ਚੀਜ਼।
ਆਪਾਂ ਹੁਣ ਛੋਟੇ ਜਿਹੇ ਕੈਫੇ ਤੋਂ ਦੇਖੋ ਵੱਡਾ ਕੈਫੇ ਬਣਾ ਰਿਹਾ ਮੈਂ ਬੈਕ ਸਾਈਡ। ਜੇ ਮੈਨੂੰ ਕੁਝ ਬਣ ਰਿਹਾ, ਮੈਂ ਤਾਂ ਹੀ ਬਣਾ ਰਿਹਾ। ਸਾਡੇ ਟੱਬਰ ਨੇ ਵਧੀਆ ਸਾਥ ਦਿੱਤਾ ਵੀਰੇ, ਫੈਮਿਲੀ ਨੇ ਸਾਰੀ ਨੇ, ਉਹਨਾਂ ਕਰਕੇ ਹੀ ਆਪਾਂ ਤਰੱਕੀ ਕਰ ਲਈ ਅੱਗੇ।
ਮੇਨ ਹੁੰਦਾ ਵੀ ਸਾਫ ਸਫਾਈ ਜ਼ਿਆਦਾ ਹੋਵੇ, ਉਹਦੇ ਕਰਕੇ ਅਸੀਂ ਇੱਥੇ ਆਉਂਦੇ ਹਾਂ ਵੀਰੇ। ਸਾਡਾ ਵਧੀਆ, ਬਹੁਤ ਵਧੀਆ ਬਣਾਉਂਦਾ ਬਾਈ।
ਸਲਾਹ ਤਾਂ ਵੀਰੇ ਕਿਸੇ ਨੇ ਨਹੀਂ, ਆਪਾਂ ਗੱਡੀ ਚਲਾਉਂਦੇ ਸੀ ਪਹਿਲਾਂ, ਡਰਾਈਵਰੀ ਕਰਦੇ ਸੀ। ਉੱਥੋਂ ਹੀ ਬਸ ਮਨ ਜਦੋਂ ਲੋਕਡਾਊਨ ਲੱਗਿਆ, ਉਸ ਤੋਂ ਬਾਅਦ ਮਨ ਇੱਧਰ ਨੂੰ ਹੋ ਗਿਆ। ਮਿਹਨਤ ਤਾਂ ਵੀਰੇ ਸਾਰੀ ਦਿਹਾੜੀ ਮਿਹਨਤ ਆ। ਜਿਵੇਂ ਆਪਾਂ ਬਾਹਰ ਜਾ ਕੇ ਮਿਹਨਤ ਕਰਦੇ, ਉਨੀ ਉਰੇ ਮਿਹਨਤ ਆ ਵੀਰੇ।
ਜਿੱਥੇ ਅੱਜ ਦੇ ਸਮੇਂ ਬਹੁਤ ਸਾਰੇ ਨੌਜਵਾਨ ਵਿਦੇਸ਼ ਵਿੱਚ ਜਾ ਕੇ ਸੈੱਟ ਹੋਣਾ ਚਾਹੁੰਦੇ ਨੇ, ਉੱਥੇ ਹੀ ਕੁਝ ਨੌਜਵਾਨ ਅਜਿਹੇ ਨੇ ਜਿਹੜੇ ਪੰਜਾਬ ਦੇ ਵਿੱਚ ਰਹਿ ਕੇ ਵੀ ਆਪਣੀ ਸਫਲਤਾ ਹਾਸਲ ਕਰਨੀ ਚਾਹੁੰਦੇ ਨੇ ਤੇ ਕਰ ਰਹੇ ਨੇ। ਸਾਡੇ ਨਾਲ ਇੱਕ ਨੌਜਵਾਨ ਮੌਜੂਦ ਨੇ ਚਨਾਰਥਲ ਦੇ, ਜਿਨ੍ਹਾਂ ਦੇ ਵੱਲੋਂ ਪਿੰਡ ਦੇ ਵਿੱਚ ਉਪਰਾਲਾ ਕੀਤਾ ਗਿਆ, ਇੱਕ ਰੈਸਟੋਰੈਂਟ pizzarian hut ਦੇ ਨਾਂ ਤੇ ਖੋਲ੍ਹਿਆ ਗਿਆ ਤੇ ਉੱਥੇ ਹੀ ਮਿਹਨਤ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ। ਇਹਨਾਂ ਦੇ ਬਾਰੇ ਜਾਣਾਂਗੇ ਕਿ ਅ, ਹੁਣ ਤੱਕ ਅ, ਕਿਸ ਤਰੀਕੇ ਦਾ ਰਿਸਪੌਂਸ ਇਹਨਾਂ ਨੂੰ ਮਿਲ ਰਿਹਾ। ਕੀ ਨਾਮ ਹੈ ਵੀਰੇ?
ਆਪਣਾ ਨਾਮ gurmeet singh ਵੀਰੇ।
ਅ, ਮਤਲਬ ਆਈਡੀਆ ਕਿਵੇਂ ਮਨ ਦੇ ਵਿੱਚ ਆਇਆ? ਕਿਉਂਕਿ ਅੱਜ ਕੱਲ੍ਹ ਜੇਕਰ ਕਿਸੇ ਨੇ ਬਿਜ਼ਨਸ ਵੀ ਕਰਨਾ, ਅਗਲਾ ਸ਼ਹਿਰ ਨੂੰ ਭੱਜਦਾ ਹੈ ਵੀ ਉੱਥੇ ਕਸਟਮਰ ਜ਼ਿਆਦਾ ਹੁੰਦੇ ਨੇ, ਪਰ ਤੁਸੀਂ ਰਿਸਕ ਵੀ ਲਿਆ, ਪਿੰਡ ਦੇ ਵਿੱਚ ਉਪਰਾਲਾ ਕੀਤਾ। ਆਈਡੀਆ ਕਿਵੇਂ ਆਇਆ ਮਨ 'ਚ ਜਾਂ ਕਿਸੇ ਨੇ ਸਲਾਹ ਦਿੱਤੀ ਸੀ?
ਨਹੀਂ ਨਹੀਂ, ਸਲਾਹ ਤਾਂ ਵੀਰੇ ਕਿਸੇ ਨੇ ਨਹੀਂ, ਆਪਣਾ ਗੱਡੀ ਚਲਾਉਂਦੇ ਸੀ ਪਹਿਲਾਂ, ਡਰਾਈਵਰੀ ਕਰਦੇ ਸੀ। ਉੱਥੋਂ ਹੀ ਬਸ ਮਨ ਜਦੋਂ ਲੋਕਡਾਊਨ ਲੱਗਿਆ, ਉਸ ਤੋਂ ਬਾਅਦ ਮਨ ਇੱਧਰ ਨੂੰ ਹੋ ਗਿਆ। ਜਿਵੇਂ ਆਪਾਂ ਬਾਹਰ ਖਾਂਦੇ ਪੀਂਦੇ ਹਾਂ, ਉੱਥੇ ਦੇਖਿਆ ਵੀ ਆਹ ਕੰਮ ਜ਼ਿਆਦਾ ਚੱਲਦਾ, ਤਾਂ ਇੱਧਰ ਨੂੰ ਮਨ ਬਸ ਬਦਲ ਗਿਆ ਫੇਰ। ਹਾਂਜੀ, ਤੋਂ ਬਾਅਦ ਮਨ ਇੱਧਰ ਆਇਆ ਬਸ।
ਮਤਲਬ ਤੁਸੀਂ ਟ੍ਰੇਨਿੰਗ ਵੀ ਲਈ ਇਹਦੀ ਸਿੱਖਣ ਦੀ?
ਹਾਂਜੀ, ਇਹਦੀ ਟ੍ਰੇਨਿੰਗ ਲਈ ਆਪਾਂ ਵੀਰੇ ਹੰਗਰੀ ਪੁਆਇੰਟ ਤੋਂ ਜੀ। ਠੀਕ ਹੈ। ਹਾਂਜੀ ਹਾਂ।
ਮਤਲਬ ਹੁਣ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਉਰੇ ਚਲਾਉਂਦੇ ਨੂੰ?
ਉਰੇ ਵੀਰੇ ਆਪਾਂ ਨੂੰ ਹੋ ਗਏ ਤਿੰਨ ਸਾਲ ਜੀ।
ਤਿੰਨ ਸਾਲ।
ਹਾਂਜੀ।
ਤੇ ਜਿਵੇਂ ਪਿੰਡ ਵੀ ਵੱਡਾ ਹੈ ਤੇ ਰਿਸਪੌਂਸ ਕਿਵੇਂ ਦਾ ਮਿਲ ਰਿਹਾ ਹੈ ਅ, ਤੇ ਕਿ- ਤੁਹਾਡਾ ਟਾਈਮਿੰਗ ਕੀ ਹੈ ਸਵੇਰ ਤੋਂ ਸ਼ਾਮ ਤੱਕ?
ਸਵੇਰੇ ਅਸੀਂ ਬਾਰਾਂ ਤੋਂ ਰਾਤ ਦੇ ਨੌ ਵਜੇ ਤੱਕ ਹੁੰਦੇ ਆ ਵੀਰੇ। ਰਿਸਪੌਂਸ ਬਹੁਤ ਵਧੀਆ ਪਿੰਡ ਦਾ, ਆਲੇ ਦੁਆਲੇ ਆਪਾਂ ਨੂੰ ਕਈ ਪਿੰਡ ਲੱਗਦੇ ਨੇ ਵੀਰੇ, ਸਾਰਿਆਂ ਦਾ ਪੂਰਾ ਰਿਸਪੌਂਸ ਹੈ ਜੀ। ਹਾਂਜੀ ਹਾਂ।
ਜਿਵੇਂ ਅੱਜ ਕੱਲ੍ਹ ਹਰੇਕ ਨੌਜਵਾਨ ਦੇ ਮਨ ਦੇ ਵਿੱਚ ਹੁੰਦਾ ਕਿ ਮੈਂ ਬਾਹਰ ਜਾਵਾਂ, ਕਿਉਂ ਟ੍ਰੈਂਡ ਚੱਲਿਆ ਹੋਇਆ ਹੋਣਾ, ਲੋੜ ਭਾਵੇਂ ਨਾ ਹੋਵੇ, ਬਸ ਬਾਹਰ ਨੂੰ ਜਾਣਾ ਕਹਿੰਦੇ, ਤੇ ਤੁਹਾਡੇ ਮਨ 'ਚ ਨਹੀਂ ਖਿਆਲ ਆਉਂਦਾ ਵੀ ਉੱਥੇ ਠੀਕ ਹੈ?
ਨਹੀਂ ਨਹੀਂ ਵੀਰੇ, ਉਰੇ ਬਹੁਤ ਵਧੀਆ ਚੱਲਦਾ। ਉੱਥੇ ਜਾ ਕੇ ਲੋਕਾਂ ਕੋਲ ਕੰਮ ਕਰਾਂਗੇ, ਉਰੇ ਆਪ ਮਾਲਕ ਆ। ਉਰੇ ਇੰਨਾ ਵਧੀਆ ਰਿਸਪੌਂਸ ਆ, ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ। ਸਾਰੇ ਟੱਬਰ, ਅਸੀਂ ਤਾਂ ਕਹਿੰਦੇ ਹਾਂ ਟੱਬਰ ਨੂੰ ਵੀ ਜਾਣਾ ਕੈਨੇਡਾ, ਕਹਿੰਦੇ ਨਹੀਂ, ਅਸੀਂ ਤਾਂ ਜਾਣਾ ਹੀ ਨਹੀਂ ਪੰਜਾਬ ਛੱਡ ਕੇ, ਉਰੇ ਵਰਗੀ ਮੌਜ ਹੀ ਨਹੀਂ ਕਹਿੰਦੇ ਕਿਤੇ।
ਠੀਕ ਹੈ।
ਹਾਂਜੀ।
ਤੇ ਤੁਹਾਡੇ ਫੈਮਿਲੀ ਮੈਂਬਰ ਵੀ ਵਿੱਚ ਲੱਗੇ ਹੋਏ ਨੇ, ਕੌਣ ਕੌਣ ਨਾਲ ਤੁਹਾਡੀ ਮਦਦ ਕਰਾਉਂਦਾ ਹੈ?
ਸਾਡਾ ਸਾਰੇ ਹੀ ਟੱਬਰ ਹੈ ਵੀਰੇ, ਡੈਡੀ ਤੋਂ ਲੈ ਕੇ ਬੱਚੇ ਤੱਕ ਵੀ ਲੱਗੇ ਹੋਏ ਨੇ, ਭਾਬੀ ਹੋਣੀ ਹੋ ਗਏ ਸਾਰੇ ਨੇ, ਮੇਰੀ ਵਾਈਫ ਖੁਦ ਆਪ ਕੰਮ ਕਰਦੇ ਹਾਂ ਅਸੀਂ। ਹਾਂਜੀ, ਸਾਰੀ ਲ- ਰਲ ਮਿਲ ਕੇ ਹੀ ਕਰਦੇ ਹਾਂ, ਕਿਉਂਕਿ ਰਲ ਮਿਲ ਕੇ ਹੀ ਤਰੱਕੀ ਆ ਵੀਰੇ, ਇਹ ਤੋਂ ਬਿਨਾਂ ਕੋਈ ਤਰੱਕੀ ਨਹੀਂ ਹੈਗੀ। ਜੇ ਮੈਂ ਕਹਾਂ ਮੈਂ ਇਕੱਲਾ ਕਰ ਲੂੰਗਾ, ਉਰੇ ਕੋਈ ਕੰਮ ਨਹੀਂ ਚੱਲਦਾ।
ਇੱਕ ਇਹ ਦੱਸੋ ਵੀ ਤੁਹਾਡੇ ਕੋਲ ਆਈਟਮਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ ਤੇ ਸਭ ਤੋਂ ਜ਼ਿਆਦਾ ਕਿਹੜੀਆਂ ਆਈਟਮਾਂ ਨੂੰ ਲੋਕ ਪਸੰਦ ਕਰਦੇ ਨੇ?
ਆਈਟਮਾਂ ਵੀਰੇ ਆਪਣੇ ਕੋਲ burger ਹੋ ਗਏ, sandwich ਹੋ ਗਏ, pasta ਹੋ ਗਏ, ਫਰਾਈਜ਼ ਹੋ ਗਏ, ਗਾਰਲਿਕ ਬ੍ਰੈਡ ਹੋ ਗਏ, ਠੀਕ ਆ, ਪੀਜ਼ੇ ਲਗਭਗ ਸਾਰੇ ਹੀ ਨੇ ਵੀਰੇ, shake ਹੋ ਗਏ, ਮਜੀਟੋ ਹੋ ਗਏ, ਆਪਣੇ ਸਾਰੀ ਆਈਟਮਾਂ ਲੋਕਾਂ ਨੂੰ ਬਹੁਤ ਪਸੰਦ ਆਈਆਂ ਨੇ। ਪਿਆਰ ਸਾਰੇ ਇੰਨਾ ਦੇ ਰਹੇ ਨੇ ਕਿ ਉਰੋਂ ਜਾਣ ਨੂੰ ਜੀਓ ਨਹੀਂ ਕਰਦਾ। ਹਾਂਜੀ, ਵੀ ਸ਼ਹਿਰ ਨਾਲੋਂ ਸਾਨੂੰ ਪਿੰਡ 'ਚ ਜ਼ਿਆਦਾ ਪਿਆਰ ਮਿਲਿਆ। ਹਾਂਜੀ ਹਾਂ
ਇੱਕ ਇਹ ਹੁੰਦਾ ਵੀ ਜਿਵੇਂ ਪਿੰਡ ਦੇ ਵਿੱਚੋਂ ਲੋਕ ਕਹਿੰਦੇ ਨੇ ਵੀ ਸ਼ਹਿਰ ਦੇ ਵਿੱਚ ਜਿਵੇਂ ਮੈਕਡੋਨਲਡ ਨੇ ਜਾਂ ਹੋਰ ਉੱਥੇ ਜਾਂਦੇ ਆ, ਪਰ ਜ਼ਿਆਦਾਤਰ ਲੋਕ ਇੱਧਰ ਵੀ ਆਉਂਦੇ ਨੇ। ਇਹ ਵੀ ਕਹਿ ਰਹੇ ਨੇ ਬਹੁਤ ਸਾਰੇ ਤੁਹਾਡੇ ਕਸਟਮਰ, ਕਹਿੰਦੇ ਸਫਾਈ ਦਾ ਬੜਾ ਧਿਆਨ ਰੱਖਦੇ ਨੇ।
ਵੀਰੇ, ਅਸੀਂ ਸਫਾਈ ਦਾ ਸਭ ਤੋਂ ਪਹਿਲਾਂ ਮੇਨ ਧਿਆਨ ਹੀ ਸਫਾਈ ਆ। ਜੇ ਸਫਾਈ ਹੋ, ਗਾਹਕ ਆਪਣੇ ਆਪ ਆਉਂਦਾ ਵੀਰੇ। ਹਾਂਜੀ ਹਾਂ, ਕਿਉਂਕਿ ਆਪਾਂ ਬਾਹਰ ਜਾਂਦੇ ਹਾਂ, ਹੁਣ ਮੈਂ ਵੀ ਕਰਿਆ ਵੀਰੇ, ਬਾਹਰ ਕੰਮ ਕਰਕੇ ਆਇਆ, ਉੱਥੇ ਇੰਨਾ ਸਫਾਈ ਨਹੀਂ ਮੈਟਰ ਰੱਖਦੇ ਹੈਗੇ ਵੀਰੇ ਉਹ। ਦੇਖਿਆ ਅਸੀਂ ਵੀ ਜਿੱਥੇ ਮੈਂ ਵੀ ਕਰਿਆ, ਪਰ ਉਹ ਗੱਲ ਨਹੀਂ। ਪਰ ਆਪਾਂ ਤਾਂ ਉਰੇ ਸਫਾਈ ਕਰਕੇ ਹੀ ਆ। ਇੱਕ ਆਪਣੇ ਕੋਲ ਡਾਕਟਰ ਵੀ ਆਉਂਦੇ ਨੇ, ਸਾਰੇ ਸਕੂਲ ਦੇ ਟੀਚਰ ਹੋ ਗਏ ਵੀਰੇ, ਉਹ ਸਫਾਈ ਕਰਕੇ ਹੀ ਭੱਜੇ ਆਉਂਦੇ ਨੇ ਵੀਰੇ ਉਰੇ, ਵੀ ਆਪਾਂ ਨੂੰ ਸਫਾਈ ਮਿਲਦੀ ਆ। ਅਸੀਂ ਐਂ ਫਰੈਸ਼ ਸਬਜ਼ੀ, ਹਰੇਕ ਚੀਜ਼ ਫਰੈਸ਼ ਬਣਾਉਂਦੇ ਹਾਂ ਵੀਰੇ। ਹਾਂਜੀ, ਵੀ ਐਂ ਨਹੀਂ ਵੀ ਕੋਈ ਚੀਜ਼ ਬਣਾ ਕੇ ਰੱਖ ਲਈ, ਉਹ ਕੰਮ ਨਹੀਂ ਹੈਗਾ ਸਾਡਾ।
ਜਿਹੜਾ ਆਪਾਂ ਸਮਾਨ ਵਗੈਰਾ ਲਿਆਉਂਦੇ ਹੋ, ਕਿੱਥੋਂ ਲਿਆਉਂਦੇ ਹੋ ਤੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਵੀ ਸਵੇਰ ਤੋਂ ਸ਼ਾਮ ਤੱਕ?
ਮਿਹਨਤ ਤਾਂ ਵੀਰੇ ਮਿਹਨਤ ਤਾਂ ਵੀਰੇ ਸਾਰੀ ਦਿਹਾੜੀ ਮਿਹਨਤ ਆ। ਜਿਵੇਂ ਆਪਾਂ ਬਾਹਰ ਜਾ ਕੇ ਮਿਹਨਤ ਕਰਦੇ ਉਨੀ ਉਰੇ ਮਿਹਨਤ ਆ ਵੀਰੇ, ਜਿੱਥੇ ਵੀ ਮਰਜ਼ੀ ਕਰ ਲਓ। ਪਰ ਸਮਾਨ ਸਾਡਾ ਸਾਰਾ ਪਟਿਆਲੇ ਤੋਂ ਆਉਂਦਾ ਵੀਰੇ। ਹਾਂਜੀ, ਸਾਰ ਉਹ ਵੀ ਆਪ ਲੈਣ ਜਾਂਦੇ ਆ ਵੀਰੇ, ਡੇਲੀ ਜਾਂਦੇ ਆ।
ਉਹ ਵੀ ਆਪ ਲੈਣ ਜਾਂਦੇ ਹੋ?
ਸਬਜ਼ੀ ਸਾਰੀ ਸਰਹੰਦੋਂ ਆਉਂਦੀ ਆ ਮੰਡੀ ਚੋਂ ਵੀਰੇ, ਉਹ ਵੱਡੇ ਵੀਰ ਲੈਣ ਜਾਂਦੇ ਨੇ। ਹਾਂਜੀ ਹਾਂ
ਮਤਲਬ ਸਵੇਰੇ ਫਿਰ ਜਲਦੀ ਉੱਠਣਾ ਪੈਂਦਾ ਹੋਣਾ।
ਹਾਂਜੀ, ਵੱਡੇ ਵੀਰ ਦੀ ਡਿਊਟੀ ਲੱਗੀ ਹੋਈ, ਮੈਂ ਉਰੇ ਸਫਾਈ ਸਫੂਈ ਕਰਦਾ ਵੀਰੇ, ਫਿਰ ਉਰੇ ਫਿਰ ਸਾਰਾ ਸਮਾਨ ਆਪ ਤਿਆਰ ਕਰਦੇ ਆ, ਸਬਜ਼ੀ ਵਗੈਰਾ ਉਹ ਲਿਆਉਂਦਾ।
ਬਹੁਤ ਸਾਰੇ ਨੌਜਵਾਨਾਂ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਸਾਨੂੰ ਆਪ ਨਾ ਕਿਤੇ ਕੰਮ ਕਰਨਾ ਪੈ ਜਾਵੇ, ਵੀ ਕੰਮ ਕਰਨਾ ਨਹੀਂ ਚਾਹੁੰਦੇ ਜਾਂ ਕੰਮ ਹੈ ਨਹੀਂ ਗਾ।
ਨਹੀਂ ਨਹੀਂ, ਕੰਮ ਤਾਂ ਵੀਰੇ ਬਹੁਤ ਆ ਪੰਜਾਬ ਬਾਰੇ 'ਚ ਯਾਰ, ਕਿਤੇ ਕੰਮ ਹੀ ਨਹੀਂ ਹੈਗਾ। ਜੇ ਬਾਹਰ ਜਾਂਦੇ ਹਾਂ ਉੱਥੇ ਕਿੱਥੇ ਕੰਮ ਮਿਲਦਾ? ਹੁਣ ਕੈਨੇਡਾ 'ਚ ਬੁਰਾ ਹਾਲ ਆ, ਪਰ ਉਰੇ ਪੰਜਾਬ 'ਚ ਹੁਣ ਮੇਰੇ ਕੋਲ ਦੇਖ ਲਓ ਤੁਸੀਂ, ਲਾਈਨ ਨਹੀਂ ਟੁੱਟਦੀ। ਮੈਂ ਜਵਾਬ ਦੇ ਦਿੰਦਾ ਹਲੇ, ਮੇਰੇ ਤੋਂ ਕਸਟਮਰ ਨਹੀਂ ਕਈ ਵਾਰ ਹੈਂਡਲ ਹੁੰਦੇ ਹੈਗੇ।
ਚਲੋ ਇਹ ਸਾਨੂੰ ਪੁੱਛਣਾ ਨਹੀਂ ਚਾਹੀਦਾ ਕਮਾਈ ਬਾਰੇ ਵਿਸ਼ਾ, ਪਰ ਅਸੀਂ ਜਿਹੜੇ ਸਵਾਲ ਨੇ ਸਾਡੇ ਮੋਟੀਵੇਸ਼ਨਲ ਤੌਰ 'ਤੇ ਨੇ, ਜਿਵੇਂ ਤੁਸੀਂ ਵੀ ਇੱਕ ਪ੍ਰੇਰਨਾ ਦੇ ਦਾਇਕ ਦੇ ਤੌਰ 'ਤੇ ਦਰਸ਼ਕਾਂ ਨੂੰ ਦੱਸ ਰਹੇ ਹੋ, ਨੌਜਵਾਨ ਨੇ ਜਿਹੜੇ ਉਹ ਅੱਜ ਦੇ ਤੁਹਾਨੂੰ ਵੀ ਸੁਣ ਰਹੇ ਨੇ, ਅਤੇ ਕਿਵੇਂ ਦੱਸਦੇ ਹੋ ਵੀ ਉਹਨਾਂ ਨੂੰ ਕਿ ਇਹਦੇ ਇਸ ਫੀਲਡ ਦੇ ਵਿੱਚ ਵੀ ਜਿਵੇਂ ਖਰਚਾ ਵੀ ਲਾਉਂਦੇ ਆਪਾਂ, ਖਰਚਾ ਲਾ ਕੇ ਉਸ ਹਿਸਾਬ ਨਾਲ ਕੋਈ ਪੱਲੇ ਪੈਂਦਾ ਕੁਛ ਮਾੜਾ ਮੋਟਾ?
ਪੱਲੇ ਬਹੁਤ ਕੁਛ ਪਿਆ ਵੀਰੇ, ਮੈਂ ਤਿੰਨ ਸਾਲ 'ਚ ਬਥੇਰਾ ਕੁਛ ਖੱਟਿਆ, ਪਿੰਡ ਨੂੰ ਸਾਰਿਆਂ ਨੂੰ ਪਤਾ, ਕਿਉਂਕਿ ਆਪਾਂ ਹੁਣ ਛੋਟੇ ਜਿਹੇ ਕੈਫੇ ਤੋਂ ਦੇਖੋ ਵੱਡਾ ਕੈਫੇ ਬਣਾ ਰਿਹਾ ਮੈਂ ਬੈਕ ਸਾਈਡ। ਜੇ ਮੈਨੂੰ ਕੁਛ ਬਣ ਰਿਹਾ, ਮੈਂ ਤਾਂ ਹੀ ਬਣਾ ਰਿਹਾ। ਮਿਹਨਤ ਵੀ ਆ, ਪੈਸਾ ਵੀ ਹੈਗਾ ਵੀਰੇ। ਜੇ ਆਪਾਂ ਮਿਹਨਤ ਨਹੀਂ ਕਰਾਂਗੇ, ਪੈਸਾ ਕਿੱਥੋਂ ਆਊਗਾ? ਮਿਹਨਤ ਨਾਲੇ ਸਭ ਕੁਛ ਆ ਵੀਰੇ।
ਜਿਵੇਂ ਆਪਾਂ ਤੁਲਨਾ ਕਰੀਏ, ਮੰਨ ਲਓ ਤੁਸੀਂ ਉਸ ਸਮੇਂ ਬਾਹਰ ਗਏ ਹੁੰਦੇ ਕਿਸੇ ਵੀ ਕੰਟਰੀ 'ਚ, ਵੱਡੀ ਕੰਟਰੀ ਦੇ ਵਿੱਚ, ਤਾਂ ਉੱਥੇ ਕੰਮ ਕਰਦੇ, ਇੱਕ ਤੁਸੀਂ ਇੱਥੇ ਕਰ ਰਹੇ ਹੋ, ਉਸ ਮੁਤਾਬਕ ਤੁਸੀਂ ਮੰਨਦੇ ਹੋ ਕਿ ਮੈਂ ਉਹ ਜੇ ਉੱਥੇ ਜਾਂਦਾ ਉਹਦੇ ਨਾਲ ਜ਼ਿਆਦਾ ਸਫਲ ਉਰੇ ਹੋਇਆ, ਮੰਨਦੇ ਹੋ, ਮਹਿਸੂਸ ਕਰਦੇ ਹੋ?
ਹਾਂਜੀ, ਉੱਥੇ ਮੈਨੂੰ ਕੀ ਇਹਨਾਂ ਨੇ ਜਾਣਨਾ ਸੀ ਵੀਰੇ, ਉਰੇ ਸਾਰਾ ਪਿੰਡ ਜਾਣਦਾ, ਆਲੇ ਦੁਆਲੇ ਦਸ ਪਿੰਡ ਜਾਣਦੇ ਹੋਣੇ। ਜੇ ਕਿਤੇ ਵੀ ਜਾਂਦੇ ਹਾਂ, ਹਰੇਕ ਜਾਣ ਪਛਾਣ ਵਧੀਆ ਉਰੇ। ਬਾਹਰ ਜਾ ਕੇ ਤੁਸੀਂ ਕਹਿ ਦਿੰਦੇ ਹੋ ਮੁੰਡਾ ਸਾਡਾ ਕੈਨੇਡਾ, ਉਹਨੂੰ ਕੌਣ ਜਾਣਦਾ? ਕੋਈ ਨਹੀਂ ਜਾਣਦਾ। ਸਾਨੂੰ ਉਰੇ ਚਾਰ ਬੰਦੇ ਪਛਾਣਦੇ ਤਾਂ ਹੈਗੇ ਆ, ਸਾਡੀ ਇੱਕ ਆਪਣੀ ਪਛਾਣ ਬਣ ਗਈ ਵੀਰੇ।
ਆਹ ਹੋ ਜਾਂਦੇ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਦੀ ਯੂਥ ਪੀੜ੍ਹੀ ਹੈ, ਕਿਉਂਕਿ ਡਰੱਗ ਵੀ ਬਹੁਤ ਹੈ ਪੰਜਾਬ 'ਚ?
ਮੈਂ ਤਾਂ ਆਹੀ ਕਹੂੰ ਵੀਰੇ, ਆਪਣਾ ਮਿਹਨਤ ਕਰੋ, ਪੰਜਾਬ 'ਚ ਰਹੋ, ਬਾਹਰ ਕੁਛ ਨਹੀਂ ਰੱਖਿਆ। ਜਿਹੜਾ ਬੰਦਾ ਉਰੇ ਕਾਮਯਾਬ ਹੈਗਾ ਉਹਨੂੰ ਉਰੇ ਛੱਡ ਕੇ ਜਾਣ ਦੀ ਲੋੜ ਨਹੀਂ। ਹੁਣ ਕਈ ਦੇਖਿਆ ਵੀਰੇ ਜ਼ਮੀਨਾਂ ਵਾਲੇ ਵੀ ਛੱਡ ਕੇ ਜਾ ਰਹੇ ਨੇ, ਪਰ ਮੇਰਾ ਜੀਅ ਨਹੀਂ ਕਰਦਾ ਵੀ ਮੈਂ ਉਰੇ ਛੱਡ ਕੇ ਜਾ, ਮੇਰਾ ਕੰਮ ਚੱਲਦਾ, ਮੈਂ ਕਿਉਂ ਛੱਡ ਕੇ ਜਾਵਾਂ। ਆਪਾਂ ਤਾਂ ਆਹੀ ਕਹਿੰਦੇ ਹਾਂ ਵੀ ਆਪਣਾ ਮਿਹਨਤ ਕਰਨਾ ਬਸ, ਨਸ਼ੇ ਪੱਤੇ ਤੋਂ ਦੂਰ ਰਹਿਣਾ।
ਠੀਕ ਹੈ। ਇੱਕ ਇਹ ਵੀ ਹੁੰਦਾ ਹੈ ਜਦੋਂ ਕੋਈ ਅੱਜ ਕੱਲ੍ਹ ਦਾ ਜੋ ਸਮਾਂ ਚੱਲ ਰਿਹਾ ਹੈ, ਜੋ ਹਾਲਾਤ ਨੇ, ਗੀਤ ਵੀ ਬਹੁਤ ਉਹੋ ਜਿਹੇ ਆਉਂਦੇ ਨੇ, ਤੁਹਾਨੂੰ ਪਤਾ ਹੀ ਹੈ ਕਿ ਅੱਜ ਦੇ ਸਮੇਂ ਵਿੱਚ ਕੋਈ ਆਪਣੇ ਸਾਥੀ ਹੁੰਦੇ ਨੇ, ਕੋਈ ਯਾਰ ਦੋਸਤ ਹੈ ਜਾਂ ਪਿੰਡ 'ਚੋਂ ਵੀ ਕੁਝ ਲੋਕ ਅਜਿਹੇ ਹੁੰਦੇ ਨੇ, ਕੁਝ ਕਹਿਣਾ ਮੈਂ ਸਾਰੇ ਨਹੀਂ, ਵੀ ਦੂਜਾ ਬੰਦਾ ਕੰਮ ਕਰ ਰਿਹਾ ਉਹਦੇ ਕੰਮ 'ਚ ਲੱਤ ਵੀ ਅੜਾਉਂਦੇ ਨੇ, ਉਹਨੂੰ ਕਰਨ ਵੀ ਨਹੀਂ ਦਿੰਦੇ, ਡੀਮੋਟੀਵੇਟ ਵੀ ਕਰਦੇ ਨੇ।
ਆ ਤਾਂ ਹੈ ਆਈਆਂ ਵੀਰੇ, ਆਹ ਤਾਂ ਬਹੁਤ ਆਈਆਂ।
ਤੁਹਾਨੂੰ ਇੱਦਾਂ ਦੀਆਂ ਦਿੱਕਤਾਂ ਆਈਆਂ?
ਸਾਡੇ ਪਹਿਲਾਂ ਘਰ 'ਚ ਵੀ ਕਹਿੰਦੇ ਨੇ ਕਲੇਸ਼ ਪਵਾਉਣਾ ਸ਼ੁਰੂ ਕਰਤਾ ਸੀ ਵੀ ਉਂਗਲਾਂ ਲਾਉਣੀਆਂ ਸ਼ੁਰੂ, ਤੁਹਾਡਾ ਮੁੰਡਾ ਤਾਂ ਪੈਸੇ ਵੇਵਰਨ ਕਰ ਦੂ, ਆਹ ਕਰ ਦੂ। ਪਰ ਸਾਡੇ ਟੱਬਰ ਨੇ ਵਧੀਆ ਸਾਥ ਦਿੱਤਾ ਵੀਰੇ, ਫੈਮਿਲੀ ਨੇ ਸਾਰੀ ਨੇ, ਉਹਨਾਂ ਕਰਕੇ ਹੀ ਆਪਾਂ ਤਰੱਕੀ ਕਰ ਲਈ ਅੱਗੇ। ਠੀਕ ਹੈ ਨੀ? ਹਰੇਕ ਨੂੰ ਹੁੰਦਾ ਹੀ, ਹਰੇਕ ਪਿੰਡ 'ਚ ਹੁੰਦਾ ਵੀਰੇ ਕੋਈ ਨਾ ਕੋਈ ਜਿਹੜੇ ਲੱਤਾਂ ਖਿੱਚਦੇ ਨੇ, ਪਰ ਆਪਣਾ ਸਾਥ ਵੀ ਪਿੰਡ ਨੇ ਬਹੁਤ ਦਿੱਤਾ ਵੀਰੇ। ਜਿੰਨਾ ਮੇਰਾ ਪਿੰਡ ਨੇ ਮੇਰਾ ਸਾਥ ਦਿੱਤਾ, ਕਿਸੇ ਦਾ ਦਿੱਤਾ ਨਹੀਂ ਹੋਣਾ। ਠੀਕ ਹੈ ਨੀ ਜੀ?
ਕਈ ਵਾਰ ਬੰਦਾ ਇੱਥੇ ਬੈਠਾ ਹੁੰਦਾ, ਕੋਈ ਇੱਦਾਂ ਦੇ ਯਾਰ ਦੋਸਤ ਵੀ ਹੁੰਦੇ ਨੇ, ਬਾਹਰ ਜਾ ਕੇ ਮਜ਼ਾਕ ਵੀ ਉਡਾਉਂਦੇ ਹੋਣਗੇ, ਦੂਜੇ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਮੇਰੇ ਬਾਰੇ ਆਹ ਗੱਲਾਂ ਹੋ ਰਹੀਆਂ ਨੇ ਪਿੱਛੇ, ਉਹ ਵੀ।
ਆ ਜਿਵੇਂ ਹੁਣ ਮੈਂ ਸ਼ੁਰੂ 'ਚ ਕੰਮ ਸਿੱਖਦਾ ਸੀ ਵੀਰੇ ਗੋਬਿੰਦਗੜ੍ਹ ਜਾ ਕੇ, ਉੱਥੇ ਬਹੁਤ ਟੀਚਰਾਂ ਕਰੀਆਂ ਕਈਆਂ। ਜਿਵੇਂ ਹੁਣ ਜਾਂਦੇ ਸੀ, ਅਗਲਾ ਕਹਿੰਦਾ ਲੋਕਾਂ ਦੇ ਭਾਂਡੇ ਮਾਂਜਦਾ। ਵੀਰੇ ਕਰਨਾ ਪੈਂਦਾ, ਜੇ ਕਰਨਾ ਕੰਮ ਕੁਛ ਤਰੱਕੀ ਕਰਨੀ ਹੈ ਤਾਂ ਕਰਨਾ ਹੀ ਪੈਣਾ।
ਤਾਂ ਇਹਨਾਂ ਦੇ ਬਹੁਤ ਸਾਰੇ ਗਾਹਕ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਕੁ ਸਮੇਂ ਤੋਂ ਆ ਰਹੇ ਨੇ। ਕੀ ਨਾਮ ਹੈ ਵੀਰੇ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਠੀਕ ਹੈ। ਇੱਥੇ ਆਉਂਦੇ ਹੋ pizzarian hut ਦੇ ਵਿੱਚ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਚਨਾਹਲ ਖੁਰਦ।
ਅੱਛਾ, ਉਸ ਪਿੰਡ ਤੋਂ ਚੱਲ ਕੇ ਸਪੈਸ਼ਲ ਖਾਣ ਲਈ ਆਉਂਦੇ ਹੋ। ਕਿਹੜੀਆਂ ਕਿਹੜੀਆਂ ਆਈਟਮਾਂ ਠੀਕ ਲੱਗਦੀਆਂ ਨੇ ਇਹਨਾਂ ਦੀਆਂ?
ਸਾਰੀਆਂ ਚੀਜ਼ਾਂ ਵਧੀਆ ਵੀਰੇ, ਐਨ ਇੱਕ ਨੰਬਰ ਬਣਾਉਂਦਾ ਬਾਈ।
ਠੀਕ ਹੈ। ਅੱਜ ਕੀ ਖਾਧਾ?
ਹੂੰ, ਸਾਰੀਆਂ ਟੇਸਟੀ। ਅੱਜ burger ਖਾਧਾ ਹੈ। ਹੂੰ।
ਤੇ ਮਤਲਬ ਫੈਮਿਲੀ ਨੂੰ ਵੀ ਲੈ ਕੇ ਆਉਂਦੇ ਨਾਲ?
ਨਹੀਂ ਨਹੀਂ, ਆਪ ਯਾਰ ਮਿੱਤਰ ਬਸ, ਹੋਰ ਨਹੀਂ। ਘਰ ਲੈ ਜਾਂਦੇ ਹੋਊਗਾ, ਖਾਣਾ ਹੁੰਦਾ ਕਈ ਵਾਰ ਮੰਗਾ ਲੈਂਦੇ ਘਰ ਦੇ, ਓਪਨ ਲੈ ਜਾਈਦਾ। ਹੁਣ ਨਹੀਂ।
ਠੀਕ ਹੈ। ਕਿੰਨੇ ਕੁ ਸਮੇਂ ਤੋਂ ਆ ਰਹੇ ਹੋ?
ਬਾਈ ਅੱਧੀ ਦੁਕਾਨ ਖੋਲ੍ਹੀ ਆ ਬਾਈ ਨੇ, ਜਦਾਂ ਹੀ ਚੱਲ ਰਿਹਾ ਕੰਮ।
ਅੱਛਾ, ਪੱਕੀ ਆ ਰਹੀ ਹੈ।
ਪੱਕੀ ਆੜੀ ਆ ਬਾਈ ਨਾਲ ਤਾਂ।
ਠੀਕ ਹੈ।
ਹੂੰ।
ਤੇ ਜਿਵੇਂ ਤੁਸੀਂ ਹੋਰ ਥਾਵਾਂ ਤੋਂ ਵੀ ਖਾਂਦੇ ਹੋਵੋਗੇ, ਸ਼ਹਿਰਾਂ ਦੇ ਵਿੱਚੋਂ ਵੀ, ਇਹ ਪਿੰਡਾਂ ਦੇ ਵਿੱਚ ਜਿਵੇਂ ਨੌਜਵਾਨ ਨੇ ਉਪਰਾਲਾ ਕੀਤਾ ਹੈ, ਟੇਸਟ 'ਚ ਫਰਕ ਲੱਗਦਾ ਵੀ ਸ਼ਹਿਰ ਦਾ ਹੋਰ ਹੁੰਦਾ, ਉਰੇ ਹੋਰ ਹੈ ਕੋਈ?
ਟੇਸਟ 'ਚ ਬਹੁਤ ਫਰਕ ਆ ਆਪਣਾ, ਜਿਵੇਂ ਲਾ ਲਓ ਵੀ ਉੱਥੇ ਮਹਿੰਗੇ ਆ ਸ਼ਹਿਰਾਂ 'ਚ ਤਾਂ, ਉਰੇ ਤਾਂ ਬਹੁਤ ਸਸਤਾ, ਨਾਲੇ ਚੀਜ਼ ਨਹੀਂ ਵਧੀਆ ਮਿਲਦੀ ਉੱਥੇ। ਇਹ ਵਧੀਆ ਬਣਾਉਂਦਾ ਵੀ ਰਹਿਣ ਇੱਕ ਨੰਬਰ ਆ ਚੀਜ਼।
ਇਸ ਤੋਂ ਪਹਿਲਾਂ ਮਤਲਬ ਇਹ ਚੀਜ਼ਾਂ ਖਾਣ ਵਾਸਤੇ ਸ਼ਹਿਰ ਜਾਣਾ ਪੈਂਦਾ ਸੀ, ਫਾਸਟ food ਹੈ, ਹੁਣ ਇੱਥੇ ਆਉਂਦੇ ਹੋ।
ਇਹ ਤਾਂ ਹੈ, ਪਹਿਲਾਂ ਚਲੋ ਖਾਂਦੇ ਸੀ ਥੋੜ੍ਹਾ ਮੋੜਾ ਖਾਂਦੇ ਸੀ, ਹੁਣ ਉਰੇ ਚਲੋ ਵਧੀਆ ਬਣਨ ਲੱਗ ਗਈ ਚੀਜ਼, ਵੱਧ ਖਾ ਜਾਂਦਾ ਚੀਜ਼ ਅਗਲਾ, ਔਖਣ ਹੋ ਗਿਆ ਕੰਮ।
ਮੰਨਦੇ ਹੋ ਵੀ ਸਹੂਲਤ ਮਿਲੀ ਹੈ ਨੇੜੇ ਕਰਕੇ?
ਸਹੂਲਤ ਵਧੀਆ, ਹਾਂ ਜੀ, ਇੱਕ ਨੰਬਰ ਆ ਕੰਮ ਬਾਈ ਦਾ। ਤਾਂ ਦੁਸਹਿਰੇ ਵਾਂਗ ਇਕੱਠ ਰਹਿੰਦਾ ਸ਼ਾਮ ਨੂੰ, ਵਧੀਆ ਹੁੰਦਾ ਮਾਹੌਲ ਪੂਰਾ। ਚੀਜ਼ ਵਧੀਆ ਬਣਾਉਂਦਾ।
ਇੱਕ ਇੱਕ ਅੱਜ ਦੇ ਨੌਜਵਾਨ ਕਹਿੰਦੇ ਨੇ ਵੀ ਪੰਜਾਬ ਜਾਂ ਇੰਡੀਆ 'ਚ ਕੰਮ ਨਹੀਂ ਹੈਗਾ, ਉਹਦੇ ਬਾਰੇ ਕੀ ਕਹੋਗੇ ਵੀ ਕੰਮ ਜਾਣ ਕੇ ਨਹੀਂ ਕਰ ਰਹੇ ਜਾਂ ਬਾਕੀ ਨਹੀਂ ਹੈਗਾ?
ਕੰਮ ਤਾਂ ਹੈਗਾ, ਬਸ ਬੰਦੇ ਸੋਚ ਆ, ਅਗਲੇ ਕਰਦੇ ਨਹੀਂ ਹੈਗੇ। ਅਗਲਾ ਕਹਿੰਦਾ ਵੀ ਇਹ ਉਹ ਮਾੜਾ ਸਾਨੂੰ, ਅਗਲਾ ਕਹੂਗਾ ਉਹ ਦੂਆ ਐਂ ਕਹੂਗਾ, ਉਹ ਐਂ ਕਹੂਗਾ, ਬਸ ਇਹਦੇ ਕਰਕੇ ਕੰਮ ਨਹੀਂ ਕਰਦੇ। ਆ ਬਾਈ ਹੁਣ ਕਰ ਰਿਹਾ ਐਨ ਸਿਰੇ 'ਤੇ ਕੰਮ ਆ, ਕਹਿੰਦੇ ਕਿ ਹੁੰਦਾ ਜੀ ਟੱਕਰ ਦਿੰਦਾ ਬਾਈ ਪੂਰੀ ਐਨ ਵਧੀਆ। ਨਾਲੇ
pizza ਪੂਜਾ ਵੀ ਮਿਲਦਾ ਇੱਥੇ?
pizza ਕੀ ਸਭ ਕੁਛ ਆ ਬਾਈ ਕੋਲ, ਏ ਟੂ ਜ਼ੈਡ ਚੀਜ਼ਾਂ ਰੱਖਦਾ ਬਾਈ ਤਾਂ ਖਾਣੇ ਵਾਲੀਆਂ ਦਾ।
ਕੀ ਕੀ ਨਾਮ ਹੈ?
ਮੇਰਾ ਤਰਨਜੋਤ ਸਿੰਘ।
ਤੁਸੀਂ ਕਿੱਥੋਂ ਆਏ ਹੋ ਤੇ ਕਿੰਨੀ ਕੁ ਦੇਰ ਤੋਂ ਆ ਰਹੇ ਹੋ?
ਮੇਰਾ ਪਿੰਡ ਚਨਾਰਥਲ ਖੁਰਦ ਆ ਅਤੇ ਅਸੀਂ ਲਾ ਲਓ ਵੀ ਜਦੋਂ ਦੀ ਦੁਕਾਨ ਬਣੀ ਵਾ ਦੋ ਤਿੰਨ ਸਾਲ ਤੋਂ, ਉਦੋਂ ਦੇ ਹੀ ਆ ਰਹੇ ਹਾਂ ਅਤੇ ਵਧੀਆ ਲੱਗਦਾ ਵੀਰੇ ਨਾਲ, ਬਹੁਤ ਵਧੀਆ ਪਿਆਰ ਆ ਸਾਡਾ, ਬਹੁਤ ਵਧੀਆ ਟੇਸਟ, ਬਹੁਤ ਵਧੀਆ। ਮੈਕੜੀ, ਕਿਆ ਕੇ ਐਫ ਸੀ ਸਾਰੇ ਫੇਲ ਹੀ ਨੇ ਲਾ ਲਓ, ਐਂ ਹੀ ਆ ਕੰਮ।
ਇਹਦੇ ਪਿੰਡਾਂ ਦੇ ਮੁੰਡੇ ਤਾਂ ਉੱਧਰ ਨੂੰ ਜਾਂਦੇ ਸੀ ਮੈਕਡੀ, ਕੇ ਐਫ ਸੀ ਨੂੰ, ਜਾਂ ਸ਼ਹਿਰਾਂ ਨੂੰ ਭੱਜਦੇ ਨੇ, ਪਟਿਆਲਾ, ਸਰਹੰਦ ਨੇੜੇ ਇੱਧਰ ਵੀ। ਤੁਸੀਂ ਫਿਰ ਇੱਧਰ ਨੂੰ ਆਉਂਦੇ ਹੋ ਤੇ ਕਿਵੇਂ ਲੱਗਦਾ ਵੀ ਉਹ ਕੁਆਲਿਟੀ ਤੁਹਾਨੂੰ ਉਰੇ ਮਿਲ ਰਹੀ ਹੈ ਜਿਹੜੀ ਸ਼ਹਿਰਾਂ 'ਚ ਮਿਲਦੀ ਹੈ ਕਿ ਉਹ ਤੋਂ ਵੀ ਵਧੀਆ?
ਇੱਕ ਤਾਂ ਵੀਰੇ ਸਾਫ਼ ਸਫਾਈ ਬਹੁਤ ਆ ਵੀਰੇ ਦੀ, ਇੱਕ ਕੁਆਲਿਟੀ ਬਹੁਤ ਬੈਸਟ ਆ।
ਅੱਛਾ।
ਹੁਣ ਜਿਹੜਾ ਚੀਜ਼ ਉੱਥੇ ਮਿਲਣੀ ਆ ਉਹੀ ਸਾਨੂੰ ਚੀਜ਼ ਇੱਥੇ ਮਿਲ ਰਹੀ ਆ, ਨਾਲੇ ਘੱਟ ਰੇਟਾਂ 'ਚ। ਸਾਰਿਆਂ ਨੂੰ ਵਧੀਆ ਸਾਫ਼ ਸਫਾਈ, ਮੇਨ ਹੁੰਦਾ ਵੀ ਸਾਫ਼ ਸਫਾਈ ਜ਼ਿਆਦਾ ਹੋਵੇ, ਉਹਦੇ ਕਰਕੇ ਅਸੀਂ ਇੱਥੇ ਆਉਂਦੇ ਹਾਂ ਵੀਰੇ। ਸਾਡਾ ਵਧੀਆ, ਬਹੁਤ ਵਧੀਆ ਬਣਾਉਂਦਾ ਬਾਈ।
ਜ਼ਿਆਦਾਤਰ ਤੁਸੀਂ ਕਿਹੜੀਆਂ ਆਈਟਮਾਂ ਇੱਥੇ ਇਹਨਾਂ ਦੀਆਂ ਟੇਸਟ ਕਰ ਚੁੱਕੇ ਹੋ?
ਇਹ ਅਸੀਂ ਇੱਕ ਤਾਂ ਵੈਜੀ burger ਹੋ ਗਿਆ, ਵੈਜੀ ਸੈਲਡ, ਫਰਾਈ ਹੋ ਗਏ, ਮਜੀਟੋ, ਕੁਛ ਹੋਰ ਲਾ ਲਓ ਜਿਵੇਂ ਉਹ ਹੁੰਦੇ ਨੇ shake ਵਗੈਰਾ, ਸਾਰਾ ਕੁਛ ਟਰਾਈ ਕੀਤਾ, pizza ਵੀ ਕੀਤਾ ਵਾ। ਬਹੁਤ ਵਧੀਆ ਬਣਾਉਂਦੇ ਨੇ, ਸਾਰਿਆਂ ਨਾਲੋਂ ਇੱਕ ਨੰਬਰ ਕੁਆਲਿਟੀ ਹੈ, ਬੈਸਟ ਆ।
ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਤੁਹਾਡਾ ਵੀ ਜੀ ਸਾਡੇ ਕੋਲ ਆਉਣ ਦੇ ਜੀ।
ਤਾਂ ਇਹ ਸੀ ਚਨਾਰਥਲ ਦੇ ਨੌਜਵਾਨ ਜਿਨ੍ਹਾਂ ਦੇ ਵੱਲੋਂ ਆਪਣੇ ਜਿਹੜੀ ਸੰਘਰਸ਼ ਦੀ ਦੱਸੀ ਗਈ ਕਹਾਣੀ ਕਿ ਕਿਸ ਤਰੀਕੇ ਦੇ ਨਾਲ ਪਿੰਡ ਦੇ ਵਿੱਚੋਂ ਹੀ ਆਪਣਾ ਕਾਰੋਬਾਰ ਸ਼ੁਰੂ ਕੀਤਾ, ਮਿਹਨਤ ਕੀਤੀ ਤੇ ਅੱਜ ਵੀ ਪੂਰੇ ਪਰਿਵਾਰ ਸਮੇਤ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰ ਰਹੇ ਨੇ ਤੇ ਉਸ ਦਾ ਫਲ ਵੀ ਇਹਨਾਂ ਨੂੰ ਮਿਲ ਰਿਹਾ ਤੇ ਬੱਚਿਆਂ ਵਾਸਤੇ ਵੀ ਕਿਤੇ ਨਾ ਕਿਤੇ, ਜਾਂ ਕਹਿ ਲਈਏ ਕਿ ਅੱਜ ਦੀ ਨੌਜਵਾਨ ਪੀੜ੍ਹੀ ਵਾਸਤੇ ਵੀ ਪ੍ਰੇਰਨਾ ਸਰੋਤ ਨੇ ਕਿ ਉਹਨਾਂ ਨੂੰ ਵਿਦੇਸ਼ ਜਾਣ ਦੀ ਥਾਂ ਤੇ ਇੱਥੇ ਕੋਈ ਨਾ ਕੋਈ ਆਪਣਾ ਕੰਮਕਾਰ ਕਰਨਾ ਚਾਹੀਦਾ ਹੈ, ਮਿਹਨਤ ਕਰਨੀ ਚਾਹੀਦੀ ਹੈ ਤੇ ਮਿਹਨਤ ਤੋਂ ਭੱਜਣਾ ਨਹੀਂ ਚਾਹੀਦਾ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, fatehgarh sahib.